ਚਾਹੀਦੀ ਇਹੋ ਜਿਹੇ ਪੁਲਿਸ ਵਾਲਿਆਂ ਦੇ ਛਿੱਤਰ ਹਰਾਮਦਿਆਂ ਦੇ, ਕੰਜਰਾਂ ਦੇ। ਮੈਂ ਤੇ ਕਹਿੰਦੀ ਪਹਿਲੇ ਕੱਖ ਨਹੀਂ ਹੁੰਦਾ।
ਨਮਸਕਾਰ, ਤੁਸੀਂ ਦੇਖ ਰਹੇ ਹੋ Pathankot Media। ਦੱਸ ਦਈਏ ਕਿ ਪਠਾਨਕੋਟ ਦੇ ਹਲਕਾ ਸੁਜਾਨਪੁਰ ਵਿੱਚ ਪੈਂਦੇ ਡਿਫੈਂਸ ਰੋਡ ਉੱਤੇ ਉਸ ਸਮੇਂ ਲੋਕਾਂ ਵਿੱਚ ਸ਼ੋਕ ਦੀ ਲਹਿਰ ਦੌੜ ਗਈ, ਜਦੋਂ ਦੋ ਮਹਿਲਾਵਾਂ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਦੋ ਮਹਿਲਾਵਾਂ ਰਿਸ਼ਤੇ ਵਿੱਚ ਸਕੀਆਂ ਭੈਣਾਂ ਸੀ ਅਤੇ ਕਿਸੇ ਮਾਮਲੇ ਸੰਬੰਧੀ ਸੁਜਾਨਪੁਰ ਪੁਲਿਸ ਥਾਣੇ ਜਾ ਰਹੀਆਂ ਸਨ ਕਿ ਇਸ ਜਗ੍ਹਾ ਤੇ ਕਿਸੇ ਵਾਹਨ ਨੇ ਇਹਨਾਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ, ਜਿਸ ਦੇ ਚਲਦੇ ਇਹਨਾਂ ਦੋਵਾਂ ਭੈਣਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਵਾਹਨ ਚਾਲਕ ਇਹਨਾਂ ਨੂੰ ਕੁਚਲਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ। ਉਧਰ ਜਿਵੇਂ ਹੀ ਇਸ ਘਟਨਾ ਸੰਬੰਧੀ ਪੁਲਿਸ ਨੂੰ ਪਤਾ ਲੱਗਾ ਤਾਂ ਉਹ ਵੀ ਮੌਕੇ ਤੇ ਪਹੁੰਚ ਗਈ ਅਤੇ ਉਹਨਾਂ ਵੱਲੋਂ ਦੋਵਾਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ। ਉਧਰ ਮ੍ਰਿਤਕ ਮਹਿਲਾ ਦੇ ਪਰਿਵਾਰ ਵਾਲਿਆਂ ਨੇ ਇਸ ਘਟਨਾ ਨੂੰ ਕਤਲ ਕੀਤੇ ਜਾਣ ਦਾ ਆਰੋਪ ਲਗਾਇਆ ਸੀ, ਜਿਸ ਦੇ ਚਲਦੇ ਜਦੋਂ ਪੁਲਿਸ ਵੱਲੋਂ ਬਾਰੀਕੀ ਨਾਲ ਜਾਂਚ ਕੀਤੀ ਗਈ ਤਾਂ ਇਹ ਸਾਹਮਣੇ ਆਇਆ ਕਿ ਇੱਕ ਵਿਅਕਤੀ ਨੇ ਜਾਣਬੁੱਝ ਕੇ ਇਹਨਾਂ ਮਹਿਲਾਵਾਂ ਨੂੰ ਟਰੱਕ ਹੇਠਾਂ ਦੇ ਕੇ ਮਾਰਿਆ ਸੀ, ਜਿਸ ਦਾ ਇਹਨਾਂ ਮਹਿਲਾਵਾਂ ਨਾਲ ਕੋਈ ਵਿਵਾਦ ਚੱਲ ਰਿਹਾ ਸੀ। ਐਸਐਸਪੀ ਪਠਾਨਕੋਟ ਨੇ ਇਸ ਦਾ ਖੁਲਾਸਾ ਕਰਦੇ ਹੋਏ ਦੱਸਿਆ ਕਿ ਆਰੋਪੀ ਨੂੰ ਉਸਦੇ ਟਰੱਕ ਸਮੇਤ ਕਾਬੂ ਕਰ ਲਿਆ ਗਿਆ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਕੀ ਗੱਲਬਾਤ ਹੋਈ ਹੈ?
ਇੱਕ ਨੰਬਰ ਕੋਲ ਐਕਸੀਡੈਂਟ ਹੋਈ ਹੈ ਜੀ।
ਗੱਡੀ ਵਾਲੇ ਨੇ ਮਾਰਿਆ ਅੰਕਲ।
ਗੱਡੀ ਵਾਲੇ ਪਿੱਛੋਂ ਪਤਾ ਨਹੀਂ ਮਾਰਿਆ ਜਾਂ ਕਿੱਧਰੋਂ ਮਾਰਿਆ, ਮੈਨੂੰ ਤੇ ਵੀ ਸਮਝ ਨਹੀਂ ਆਈ। ਉੱਥੇ ਸਾਈਡ ਪਰ ਤਲੀ ਚਲੀ ਗਿਆ।
ਕਿੱਥੇ ਜਾ ਰਹੇ ਸੀਗੇ?
ਇਹ ਥਾਣੇ ਜਾ ਰਹੇ ਜੀ। ਇਹ ਕੱਲ ਵੀ ਗਏ ਤੇ ਇਹਨੇ ਨੂੰ ਥਾਣੇ ਵਾਲੇ ਪੁਲਿਸ ਵਾਲੇ ਕੇਅਰ ਹੀ ਨਹੀਂ ਕਰਦੇ ਜੀ। ਜਿੰਨੇ ਵਾਰੀ ਪਰਚਾ ਦਿੱਤਾ, ਮਾੜੇ ਬੰਦੇ ਦੀ ਕੋਈ ਸੁਣਵਾਈ ਨਹੀਂ ਕਰਦਾ। ਪੈਸੇ ਵਾਲੇ ਦੇ ਪਿੱਛੇ ਦੌੜ ਪੈਂਦੇ ਨੇ।
ਇੱਕ ਮੇਰੀ ਸਾਲੀ ਹੈ ਛੋਟੀ ਸਾਰੇ ਨਾਲ, ਉਹਦਾ ਬੰਦਾ ਮਰ ਗਿਆ ਦਾ ਓਏ, ਇਹ ਮੈਨੂੰ ਵੀ ਮਾਰ ਗਏ ਸਾਰੇ ਓਏ।
ਬੇਸਿਕਲੀ ਇਹ ਜੀ, ਇਹ ਜਿਹੜਾ ਅੱਜ ਟੀ ਪੁਆਇੰਟ ਡਿਫੈਂਸ ਰੋਡ ਦੇ ਉੱਤੇ ਇੱਕ ਡਬਲ ਮਰਡਰ ਹੋਇਆ, ਇਹਨੂੰ 1 ਘੰਟੇ ਦੇ ਦੌਰਾਨ ਹੀ ਇਹਨੂੰ ਸੋਲਵ ਕਰ ਲਿਆ ਗਿਆ। ਉਹਦੇ ਚ ਜਿਹੜਾ ਦੋਸ਼ੀ ਹੈਗਾ ਰਿੱਕੀ, ਉਹਨੂੰ ਸਮੇਤ ਉਹਦੇ ਟਰੱਕ ਗ੍ਰਿਫਤਾਰ ਕਰ ਲਿਆ ਗਿਆ। ਇਹਦੀ ਬੈਕਗ੍ਰਾਉਂਡ ਇਹ ਆ ਕਿ ਇਹ ਰਿੱਕੀ ਜਿਹੜਾ ਇੱਕ ਨੀਰੂ ਨਾਂ ਦੀ ਔਰਤ ਆ, ਉਹਦੇ ਨਾਲ ਇਸ ਦਾ ਡਿਸਪਿਊਟ ਸੀ। ਉਸ ਡਿਸਪਿਊਟ ਦੇ ਚਲਦਿਆਂ ਇਹ ਔਰਤ ਨੂੰ, ਮਤਲਬ ਕਿ ਨੀਅਤ ਜਿਹੜੀ ਇਹਦੀ ਸੀਗੀ, ਉਹਨੂੰ ਮਾਰ ਦੇਣ ਦੀ ਨੀਅਤ ਨਾਲ ਜੋ ਉਹਨੂੰ ਟਰੱਕ ਤੇ ਫੋਲੋ ਕਰ ਰਿਹਾ ਸੀਗਾ। ਜਿਉਂ ਹੀ ਔਰਤਾਂ ਇਹ ਡਿਫੈਂਸ ਰੋਡ ਟੀ ਪੁਆਇੰਟ, ਜਿੱਥੋਂ ਨੈਸ਼ਨਲ ਹਾਈਵੇ NH 44 match ਕਰਦਾ, ਉੱਥੇ ਸਾਡੇ ਪੁਲਿਸ ਦੇ ਹਾਈ ਡੈਫੀਨੇਸ਼ਨ ਸਿਕਿਉਰਿਟੀ ਸਰਵੇਲੈਂਸ ਕੈਮਰੇ ਲੱਗੇ ਆ, ਉਸ ਦਾਇਰੇ ਵਿੱਚ ਆਉਂਦੀਆਂ ਔਰਤਾਂ ਤੇ ਉੱਥੇ ਆ ਕੇ ਟਰੱਕ ਜਿਹੜਾ ਹੈਗਾ ਜ਼ਬਰਦਸਤੀ ਉਹਨਾਂ ਦੇ ਉੱਪਰ ਇਹ ਚਾੜ੍ਹ ਦਿੰਦਾ, ਜਿਹਦੇ ਨਾਲ ਉਹਨਾਂ ਦੋਨੋਂ ਔਰਤਾਂ ਦੀ, ਨੀਰੂ ਤੇ ਉਸਦੀ ਸਿਸਟਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਔਰ ਇਹ ਟਰੱਕ ਉਲਟੀ ਦਿਸ਼ਾ ਵੱਲ ਨੂੰ ਭਜਾ ਕੇ ਮਾਧੋਪੁਰ ਸਾਈਡ ਨੂੰ ਲੈ ਜਾਂਦਾ ਹੈ। ਔਰ ਉਸ ਤੋਂ ਬਾਅਦ ਇਹਨੂੰ ਪੁਲਿਸ ਵੱਲੋਂ ਫੋਲੋ ਕੀਤਾ ਗਿਆ, ਇਹਨੂੰ ਇੰਡਸਟਰੀਅਲ ਏਰੀਆ ਵਿੱਚ ਸਮੇਤ ਟਰੱਕ ਜਿਹੜਾ ਹੈਗਾ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਦਾ ਮਰਡਰ ਕਰਨ ਦਾ ਮਕਸਦ ਇਹਨਾਂ ਦਾ ਕੋਈ ਆਪਸੀ ਡਿਸਪਿਊਟ ਹੈ ਔਰਤ ਦਾ ਤੇ ਇਸ ਮਰਦ ਜਿਹੜਾ ਹੈਗਾ ਰਿੱਕੀ ਦਾ, ਉਹਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ। ਤੇ ਇਹਦੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਤੇ ਹੀ ਐਡਮਿਟਡ ਕਿ ਇਹ ਮਰਡਰ ਜਿਹੜਾ ਹੈਗਾ ਆ ਮੈਂ ਕੀਤਾ ਔਰ ਮੈਂ ਗੁੱਸੇ ਚ ਆ ਕੇ, ਤੈਸ਼ ਚ ਆ ਕੇ ਮਰਡਰ ਕੀਤਾ ਹੈ।
ਸਰ, ਇਸ ਦੇ ਵਿੱਚ ਕਿੰਨੇ ਕੁ ਬੰਦੇ ਜਿਹੜੇ ਆ ਇਨਵੋਲਵ ਹੈਗੇ?
ਨਹੀਂ, ਹਾਲ ਦੀ ਘੜੀ ਤੇ ਇੱਕ ਡਰਾਈਵਰ ਹੀ ਹੈ ਜੀ, ਉਹ ਡਰਾਈਵਰ ਆ, ਉਹਦਾ ਹੀ ਡਿਸਪਿਊਟ ਹੈ। ਜਿਹੜੀਆਂ ਔਰਤਾਂ ਆ, ਇਹ ਕਿਸੇ ਹੋਰ ਮੈਟਰੀਮੋਨੀਅਲ ਜਿਹੜਾ ਇਹਨਾਂ ਦੇ ਪਰਿਵਾਰਕ ਕੋਈ ਝਗੜਾ ਸੀ, ਉਸ ਸੰਬੰਧੀ ਜਿਹੜੀਆਂ ਹੈਗੀਆਂ, ਇਹ ਪੁਲਿਸ ਸਟੇਸ਼ਨ ਸੁਜਾਨਪੁਰ, ਜਿਹੜਾ ਕਿ ਇੱਥੋਂ ਕਾਫੀ ਦੂਰੀ ਤੇ ਆ, ਤੁਰ ਕੇ ਜਾਣ ਦਾ ਤਾਂ ਉੱਥੇ ਤੱਕ ਬਹੁਤਾ ਜ਼ਿਆਦਾ ਨਹੀਂ ਬਣਦਾ, ਉਧਰੋਂ ਇਹ ਤੁਰ ਕੇ ਜਾ ਰਹੀਆਂ ਸੀਗੀਆਂ। ਉਹ ਜਿਹੜਾ ਮੈਟਰੀਮੋਨੀਅਲ ਡਿਸਪਿਊਟ ਆ ਉਹ ਅਲੱਗ ਆ, ਇਸ ਬੰਦੇ ਦਾ ਇਸ ਔਰਤ ਨਾਲ ਡਿਸਪਿਊਟ ਅਲੱਗ ਆ। ਸੋ ਇਹਨੇ ਜਿਹੜਾ ਮਰਡਰ ਕੀਤਾ, ਇਹ ਉਸ ਕਰਕੇ ਕੀਤਾ ਕਿ ਉਹ ਔਰਤ ਨਾਲ ਡਿਸਪਿਊਟ ਆ। ਉਹ ਜਿਹੜੀਆਂ ਦੋ ਔਰਤਾਂ ਥਾਣੇ ਜਾ ਰਹੀਆਂ ਸੀ, ਉਹ ਆਪਣੀ ਸਿਸਟਰ ਦੇ ਕਿਸੇ ਮੈਟਰੀਮੋਨੀਅਲ ਡਿਸਪਿਊਟ ਕਰਕੇ ਜਾ ਰਹੀਆਂ ਸੀ ਸ਼ਿਕਾਇਤ ਕਰਨ ਵਾਸਤੇ, ਤੇ ਰਸਤੇ ਵਿੱਚ ਇਹਨਾਂ ਦਾ ਮਰਡਰ ਹੋ ਜਾਂਦਾ ਤੇ ਜਿਹੜਾ ਦੋਸ਼ੀ ਆ, ਇੱਕੋ ਹੀ ਦੋਸ਼ੀ ਹਾਲ ਦੀ ਘੜੀ ਆ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਸਰ, ਜਿਹੜਾ ਦੋਸ਼ੀ ਹੈ ਉਹ ਪਠਾਨਕੋਟ ਦਾ ਰਹਿਣ ਵਾਲਾ?
ਹਾਂਜੀ, ਇਹ ਨੇੜੇ ਦੇ ਪਿੰਡ ਦਾ ਹੈਗਾ ਜੀ। ਇਹਨੂੰ ਔਰਤਾਂ ਵੀ ਨੇੜੇ ਦੇ ਪਿੰਡ ਦੀਆਂ ਹੀ ਆ ਤੇ ਦੋਨੋਂ ਪਠਾਨਕੋਟ ਦੇ ਨਿਵਾਸੀ ਆ।